ਦੋਸਤੋ, ਜਿਸ ਕੁੜੀ ਦੀਆਂ ਤਸਵੀਰਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਕੁੜੀ ਨੇ ਵੱਡੇ ਵੱਡੇ ਜਿਹੜੇ ਕਾਂਡ ਨੇ ਉਹ ਕੀਤੇ। ਇਸ ਕੁੜੀ ਨੇ ਵੱਡੇ ਵੱਡੇ ਕਾਂਡ ਕੀਤੇ ਤੇ ਅੱਜ ਇਸ ਕੁੜੀ ਦੀ ਜਿਹੜੀ ਕਹਾਣੀ ਹੈ, ਉਹ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤੁਸੀਂ ਇਸ ਕੁੜੀ ਦੀ ਆਹ ਤਸਵੀਰਾਂ ਦੇਖੋ। ਆਹ ਤਸਵੀਰਾਂ ਨੇ ਇਸ ਕੁੜੀ ਦੀਆਂ, ਜਿਹਦੀ ਕਹਾਣੀ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਕੁੜੀ ਕੌਣ ਹੈ ਜਿਹਦੀਆਂ ਫੋਟੋਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ? ਫੋਟੋਆਂ ਤੁਹਾਡੇ ਸਾਹਮਣੇ ਨੇ, ਤੁਸੀਂ ਫੋਟੋਆਂ ਦੇਖ ਸਕਦੇ ਹੋ। ਇਹ ਕੁੜੀ ਬੜੀ ਛੁਪੀ ਰੁਸਤਮ ਹੈ। ਕੀ ਇਸ ਕੁੜੀ ਨੇ ਵੱਡੇ ਵੱਡੇ ਕਾਂਡ ਕੀਤੇ ਨੇ, ਇਹ ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ। ਇਸ ਕੁੜੀ ਦਾ ਨਾਮ ਹੈ ਰੋਜ਼ਾ ਇਗਨੋਟੋਵਾ। ਤੇ ਇਹ ਕੁੜੀ ਕੀ ਕਰਦੀ ਸੀ? ਇਹ ਕੁੜੀ ਲੋਕਾਂ ਨੂੰ ਕਹਿੰਦੀ ਸੀ ਕਿ ਤੁਹਾਨੂੰ ਅਸੀਂ ਅਮੀਰ ਬਣਾ ਦਾਂਗੇ, ਤੁਸੀਂ ਜਿਹੜੇ ਤੁਹਾਡੇ ਪੈਸੇ ਨੇ ਉਹ ਪੈਸੇ ਤੁਸੀਂ ਸਾਡੇ ਕੰਪਨੀ ਚ ਲਾਓ। ਯਾਨੀ ਕਿ ਕ੍ਰਿਪਟੋ ਚਲਾਉਂਦੀ ਸੀ ਆਹ ਕੁੜੀ। ਕ੍ਰਿਪਟੋ ਵੀ ਦੁਨੀਆ ਦੀ ਬਿਟਕੁਆਇਨ ਤੋਂ ਬਾਅਦ ਇੱਕ ਵੱਡੀ ਕ੍ਰਿਪਟੋ, ਵਨ ਕੁਆਇਨ ਇਸ ਦੀ ਕ੍ਰਿਪਟੋ ਦਾ ਨਾਮ ਸੀ। ਕ੍ਰਿਪਟੋ ਦੇ ਨਾਮ ਦੇ ਹੇਠ ਇਸ ਕੁੜੀ ਨੇ ਅਰਬਾਂ ਲੋਕ ਠੱਗੇ। ਚਾਰ ਬਿਲੀਅਨ ਡਾਲਰ ਇਕੱਠੇ ਕੀਤੇ ਇਸ ਕੁੜੀ ਨੇ ਲੋਕਾਂ ਤੋਂ। ਸਾਡੇ ਲੋਕਾਂ ਦਾ ਵੀ ਤੁਹਾਨੂੰ ਪਤਾ, ਕਹਿੰਦੇ ਸੀ ਕਿ ਅਸੀਂ ਰਾਤੋਂ ਰਾਤ ਅਮੀਰ ਹੋ ਜਾਈਏ ਕਿਸੇ ਤਰੀਕੇ ਦੇ ਨਾਲ, ਸਾਡੇ ਜਿਹੜੇ ਪੈਸੇ ਨੇ ਦੁੱਗਣੇ ਤਿੱਗਣੇ, ਪਤਾ ਨਹੀਂ ਕਿੰਨੇ ਗੁਣਾ ਸਾਡੇ ਪੈਸੇ ਬਣ ਜਾਣ। ਪੈਸੇ ਤਾਂ ਨਹੀਂ ਬਣੇ, ਆਹ ਕੁੜੀ ਕ੍ਰਿਪਟੋ ਵਾਲਿਆਂ ਦੇ ਪੈਸੇ ਲੈ ਕੇ ਭੱਜ ਗਈ। ਜਿਹੜੇ ਬੰਦੇ ਕਹਿੰਦੇ ਨੇ ਸਾਡੇ ਕ੍ਰਿਪਟੋ ਵਾਲੇ ਪੈਸੇ ਕਿੱਥੇ ਗਏ, ਤੁਹਾਡੇ ਇਸ ਕੁੜੀ ਦੇ ਕੋਲ ਨੇ ਕ੍ਰਿਪਟੋ ਵਾਲੇ ਪੈਸੇ, ਇਸ ਕੁੜੀ ਦੇ ਕੋਲ ਤੁਹਾਡੇ ਕ੍ਰਿਪਟੋ ਦੇ ਪੈਸੇ। ਤਾਂ ਰੋਜ਼ਾ ਇਗਨੋਟੋਵਾ ਦੋਸਤੋ ਇਸ ਦਾ ਨਾਮ ਹੈ। ਬਲਗਾਰੀਆ ਦੇ ਵਿੱਚ ਆਹ ਪੈਦਾ ਹੋਈ। ਬਿਟਕੁਆਇਨ ਨੂੰ ਦੇਖ ਕੇ ਇਹਨੂੰ ਲੱਗਿਆ ਕਿ ਮੈਂ ਵੀ ਆਪਣੀ ਕੋਈ ਕ੍ਰਿਪਟੋ ਕਰੰਸੀ ਬਣਾਵਾਂ, ਤੇ ਇਸ ਨੇ ਆਪਣੀ ਕ੍ਰਿਪਟੋ ਕਰੰਸੀ ਬਣਾਈ ਵਨ ਕੁਆਇਨ ਦੇ ਨਾਮ ਦੇ ਹੇਠ। ਤੇ ਵਨ ਕੁਆਇਨ ਇਸ ਨੇ ਆਪਣੀ ਬਣਾਈ, ਲੋਕਾਂ ਦਾ ਪੈਸਾ ਇਨਵੈਸਟ ਕਰਨਾ ਸ਼ੁਰੂ ਕਰਤਾ। ਜਦੋਂ ਚਾਰ ਬਿਲੀਅਨ ਡਾਲਰ ਲੋਕਾਂ ਨੇ ਇਨਵੈਸਟ ਕਰਤਾ ਤਾਂ ਆਹ ਕੁੜੀ ਲੋਕਾਂ ਦੇ ਪੈਸੇ ਲੈ ਕੇ ਭੱਜ ਗਈ। ਇੱਕ ਦਿਨ ਜਹਾਜ਼ ਚੜ੍ਹ ਕੇ ਗਈ, ਮੁੜ ਕੇ ਨਹੀਂ ਪਤਾ ਲੱਗਿਆ ਕਿ ਕੁੜੀ ਇਹ ਗਈ ਕਿੱਥੇ। ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਇਹ। ਤੇ ਅਮਰੀਕਾ ਨੇ ਇਹਦੇ ਸਿਰ ਦੇ ਉੱਪਰ ਇਨਾਮ ਰੱਖਿਆ ਹੋਇਆ ਪੰਜ ਮਿਲੀਅਨ ਡਾਲਰ ਦਾ ਇਨਾਮ। ਪੰਜ ਦੇਸ਼ਾਂ ਦੀ ਖੂਫੀਆ ਏਜੰਸੀਆਂ ਇਸ ਕੁੜੀ ਨੂੰ ਲੱਭ ਰਹੀਆਂ ਨੇ ਕਿ ਲੋਕਾਂ ਦਾ ਪੈਸਾ ਲੈ ਕੇ ਚਲੀ ਕਿੱਥੇ ਗਈ ਆਹ ਕੁੜੀ। ਪਰ ਇਸ ਕੁੜੀ ਦਾ ਨਹੀਂ ਪਤਾ ਲੱਗਿਆ ਕਿ ਆਹ ਕੁੜੀ ਫਿਰ ਗਈ ਕਿੱਥੇ। ਜਿਹੜੇ ਲੋਕ ਕਹਿੰਦੇ ਨੇ ਕਿ ਸਾਡਾ ਕ੍ਰਿਪਟੋ ਵਾਲਾ ਪੈਸਾ ਕਿੱਥੇ ਹੈ, ਉਹ ਤੁਹਾਡਾ ਪੈਸਾ ਦੋਸਤੋ ਇਸ ਕੁੜੀ ਕੋਲੇ ਆ।